ਚਾਰ ਮੋਟਰਸਾਈਕਲ ਹੋ ਕਿੰਨੇ ਜਿਹੜੇ ਉਹ ਪ੍ਰਾਪਤ ਕੀਤੇ ਆ ਤਿੰਨ ਨਸ਼ਾ ਤਸਕਰ ਸੀ ਫੜੇ ਆ ਚਾਰ ਜਿਹੜੇ ਲੁਟੇਰੇ ਫੜੇ ਆ ਸਨੈਕਚਰ ਮੈਂ ਚਾਰ ਕਰਮਚਾਰੀਆਂ ਦੀ ਸਿਵਲ ਡਰੈਸ ਦੇ ਵਿੱਚ ਟੀਮ ਟੈਂਪ ਕੀਤੀ ਆ ਕਦੀ ਵੀ ਇਹੋ ਜਿਹੇ ਹਾਲਾਤ ਨਹੀਂ ਸੀ ਬਣੇ ਕਿ ਬੀਬੀਆਂ 11:00 11:00 ਵਜੇ ਰਾਤ ਸੈਰ ਕਰਨ ਜਿਹੜੇ ਨਸ਼ਾ ਤਸਕਰ ਆ ਉਹਨਾਂ ਦੀ ਸੂਚਨਾ ਦਿਓ ਤੁਹਾਡਾ ਨਾਮ ਸਾਰਿਆਂ ਦਾ ਕੁੰਤਰ ਰੱਖਿਆ ਜਾਏਗਾ ਨਸ਼ਾ ਦੀ ਤਸਕਰ ਨੂੰ ਨਹੀਂ ਹਟ ਰਿਹਾ ਉਹਨੂੰ ਆਪਾਂ ਗ੍ਰਿਫਤਾਰ ਕਰਕੇ ਸਲਾਖਾ ਵਿੱਚ ਛੱਡੇ ਜਾਂਦੇ ਆ ਕਿ ਪਹਿਲਾਂ ਅਸੀਂ 19 ਬੰਦੇ ਹੁਣ ਤੱਕ ਜਿਹੜਿਆ ਜੋਧ ਨਸ਼ਿਆਂ ਵਿਰੁੱਧ ਜਦੋਂ ਦਾ ਸ਼ੁਰੂ ਹੋਇਆ ਉਸ ਤੋਂ ਬਾਅਦ ਭੇਜ ਚੁੱਕੇ ਆ ਜੇਲ੍ਹ ਦੇ ਵਿੱਚ ਬਰਾਮਦਗੀ ਕਰਕੇ ਨਸ਼ੀਲੇ ਪਦਾਰਥਾਂ ਦੀ ਇਹ ਜਿਹੜੇ ਆ ਚਾਰ ਬੰਦੇ ਆ ਪੁਰਾਣੇ ਕੇਸ ਦੇ ਵਿੱਚ ਲੁੱਟਾ ਖੋਹ ਕਰਨ ਵਾਲੇ ਸੀ ਉਹ ਗ੍ਰਿਫਤਾਰ ਕਰਕੇ ਉਹਨਾਂ ਕੋਲੋਂ ਅਸੀਂ ਚਾਰ ਮੋਟਰਸਾਈਕਲ ਖੋਹ ਕੀਤੇ ਜਿਹੜੇ ਉਹ ਬਰਾਬਦ ਕੀਤੇ ਆ ਇਸ ਤੋਂ ਇਲਾਵਾ ਤਿੰਨ ਨਸ਼ਾ ਤਸਕਰ ਸੀ ਫੜੇ ਆ ਜਿਹੜੇ ਪੈਡਲਰ ਆ ਜਿਨ੍ਹਾਂ ਦੇ ਵਿੱਚ ਇੱਕ ਗੁਰਿੰਦਰ ਸਿੰਘ ਭੋਲੂ ਵਾਸੀ ਜਾਣੀਆਂ ਤੇ ਗੁਰਪ੍ਰੀਤ ਸਿੰਘ ਬਾਲੀਆਂ ਮਾਂਝਪੁਰ ਤੇ ਜਗਰੂਪ ਸਿੰਘ ਜੰਡਿਆਲਾ ਇਹ ਤਿੰਨ ਲਿਸਟਡ ਡਰਗ ਪੈਡਲਰ ਆ ਜਿਹੜੇ ਅਸੀਂ ਗ੍ਰਿਫਤਾਰ ਕੀਤੇ ਆ ਜਿਨ੍ਹਾਂ ਨੂੰ ਅੱਜ ਅਸੀਂ ਮਾਨਜੋਗ ਅਦਾਲਤ 'ਚ ਪੇਸ਼ ਕਰ ਰਹੇ ਆ ਤੇ ਇਸ ਤੋਂ ਇਲਾਵਾ ਚਾਰ ਜਿਹੜੇ ਲੁਟੇਰੇ ਫੜੇ ਆ ਸਨੇਚਰ ਇਹਨਾਂ ਨੂੰ ਵੀ ਅਸੀਂ ਜਿਨ੍ਹਾਂ ਤੋਂ ਮੋਰਚਲ ਬਰਾਮਦ ਕੀਤੀ ਇਹਨਾਂ ਨੂੰ ਵੀ ਅਸੀਂ ਅੱਜ ਮਾਨਸੂਰਗਦਾਲਪਤ ਵਿੱਚ ਪੇਸ਼ ਕਰਕੇ ਤੇ ਰਿਮਾਂਡ ਹਾਸਲ ਕਰਕੇ ਤੇ ਅਗਲੇਰੀ ਜਿਹੜੀ ਆ ਪੁੱਛਗਿੱਛ ਕਰਾਂਗੇ ਜਿਦੇ ਵਿੱਚ ਹੋਰ ਵੀ ਕਈ ਚੀਜ਼ਾਂ ਜਿਹੜੀਆਂ ਉਹ ਸਾਹਮਣੇ ਆਉਣ ਦੀ ਸੰਭਾਵਨਾ ਵਾ ਤੇ ਇਸ ਕਰਕੇ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਜੰਡਿਆਲਾ ਲੋਕਲ ਪੁਲਿਸ ਜਿਹੜੀ ਆ ਇਹ ਅਪੀਲ ਕਰਦੀ ਆ ਲੋਕਾਂ ਨੂੰ ਕਿ ਕ੍ਰਿਮੀਨਲ ਬੰਦਿਆਂ ਦੀ ਕ੍ਰਿਮੀਨਲ ਵਿਅਕਤੀਆਂ ਦੀ ਸਾਨੂੰ ਸੂਚਨਾ ਦਿਓ ਜਿਹੜੇ ਨਸ਼ਾ ਤਸਕਰ ਆ ਉਹਨਾਂ ਦੀ ਸੂਚਨਾ ਦਿਓ ਤੁਹਾਡਾ ਨਾਮ ਸਾਰਿਆਂ ਦਾ ਗੁਪਤ ਰੱਖਿਆ ਜਾਏਗਾ ਤੇ ਜਿਹੜਾ ਵੀ ਨਸ਼ਾ ਤਸਕਰ ਨਸ਼ਾ ਦੀ ਤਸਕਰੀ ਕਰਨੋਂ ਨਹੀਂ ਹਟ ਰਿਹਾ ਉਹਨੂੰ ਆਪਾਂ ਗ੍ਰਿਫਤਾਰ ਕਰਕੇ ਸਲਾਖਾ ਪਿਛੇ ਭੇਜਾਂਗੇ ਸਰ ਛਿਲੇ ਪੰਗਾ ਵੀ ਦੇ ਦੇ ਵਿੱਚ ਸ਼ਹਿਰ ਵਾਸੀ ਦੀ ਸ਼ਹਿਰ ਦੇ ਵਿੱਚ ਕੀ ਪੋਜੀਸ਼ਨ ਹੈ ਪੁਲਿਸ ਦੀ ਔਰ ਜਿਹੜੀ ਰੇਟਨਿਕ ਪਾਈ ਹੈ ਉਹਨਾਂ ਨੇ ਕੀ ਪੋਜੀਸ਼ਨ ਬਹੁਤ ਜ਼ਿਆਦੀ ਸ਼ਕਤੀ ਕੀਤੀ ਹੈ ਜੀ ਅਸੀਂ ਅਸੀਂ ਦਿਨ ਰਾਤ ਜਿਹੜਾ ਵਾ ਇਸ ਪੀਸ ਕਾਇਮ ਕਰਨ ਦੇ ਵਿੱਚ ਲੱਗੇ ਹੋਏ ਆ ਨਸ਼ਾ ਤਸਕਰੀ ਬੰਦ ਕਰਨ ਦੇ ਵਿੱਚ ਲੱਗੇ ਹੋਏ ਆ ਗੁੰਡਾਗਰਦੀ ਬੰਦ ਕਰਨ ਚ ਲੱਗੇ ਹੋਇਆ ਇਹ ਰਿਜ਼ਲਟ ਤੁਸੀਂ ਦੇਣਾ ਵਾ ਪਬਲਿਕ ਨੇ ਦੇਣਾ ਵਾ ਕਿ ਪਿਛਲੇ 15 20 ਦਿਨ ਮਹੀਨੇ ਦੇ ਵਿੱਚ ਦੱਸੋ ਵੀ ਪਹਿਲਾਂ ਵਰਗੇ ਹਾਲਾਤ ਆ ਲੁੱਟਖੋਹਾਂ ਵਾਲੇ ਜਾਂ ਫਰਕ ਪਿਆ ਵਾ ਮੈਨੂੰ ਤਾਂ ਜੋ ਲੋਕ ਆ ਕੇ ਕਹਿੰਦੇ ਆ ਵੀ ਅਸੀਂ ਅੱਗੇ ਨਾਲੋਂ ਸ਼ਾਂਤੀ ਆ ਜੀ ਅਸੀਂ ਡਰੱਗਸ ਦੇ ਮਸਲੇ 'ਚ ਵੀ ਸ਼ਾਂਤ ਆ ਤੇ ਪੀਸ ਆ ਤੇ ਲੁੱਟਖੋਹਾਂ ਦੇ ਵਿੱਚ ਵੀ ਅਸੀਂ ਪੀਸ ਆ ਪਰਸੋ ਰਾਤ 11:30 ਵਜੇ ਬੀਬੀਆਂ ਸੈਰ ਕਰ ਰਹੀਆਂ ਸੀ ਜਿਨ੍ਹਾਂ ਨੇ ਖਲੋ ਕੇ ਐਪਰੀਸ਼ੀਏਟ ਕੀਤਾ ਸੀ ਕਿ ਕਦੀ ਵੀ ਇਹੋ ਜਿਹੇ ਹਾਲਾਤ ਨਹੀਂ ਸੀ ਬਣੇ ਵੀ ਬੀਬੀਆਂ 11 11 ਵਜੇ ਰਾਤ ਸੈਰ ਕਰਨ ਤੇ ਮੈਨੂੰ ਖੁਸ਼ੀ ਹੋਈ ਸੀ ਤੇ ਮੈਂ ਉਹਨਾਂ ਤੋਂ ਸਹਿਯੋਗ ਮੰਗਿਆ ਸੀ ਕਿ ਸਾਨੂੰ ਤੁਸੀਂ ਇਸ ਤਰ੍ਹਾਂ ਸਹਿਯੋਗ ਦਿੰਦੇ ਰਹੋ ਅਸੀਂ ਦਿਨ ਰਾਤ ਮਿਹਨਤ ਕਰਕੇ ਤੇ ਤੁਹਾਡੀ ਜਿਹੜੀ ਸੁਰੱਖਿਆ ਵਾ ਉਹਨੂੰ ਬਹਾਲ ਰੱਖਾਂਗੇ ਸ਼ਹਿਰ ਦੇ ਵਿੱਚ ਹੱਦੋਂ ਪੀਸੀਆਰ ਜਾਂ ਕੋਈ ਨਾਕਾ ਵੀ ਲੱਦੀ ਪੁਰਸ ਬਿਲਕੁਲ ਜੀ ਨਾਈਟ ਡੋਮੀਨੇਸ਼ਨ ਚੱਲ ਰਿਹਾ ਵਾ ਉਹਦੇ ਚ ਪੀਸੀਆਰ ਵੀ ਆ ਉਹਦੇ ਚ ਨਾਕਾ ਵੀ ਲੱਗਦਾ ਵਾ ਉਹਦੇ ਚ ਚੈਕਿੰਗ ਵੀ ਸਡਨਲੀ ਹੁੰਦੀ ਆ ਮੈਂ 4 ਕਰਮਚਾਰੀਆਂ ਦੀ ਸਿਵਲ ਡਰੈਸ ਦੇ ਵਿੱਚ ਟੀਮ ਕੈਮ ਕੀਤੀ ਆ ਸਿਵਲ ਦੀ ਗੱਡੀ ਤੇ ਸਿਵਲ ਡਰੈਸ ਕਿਉਂਕਿ ਪੁਲਿਸ ਦੀ ਗੱਡੀ ਨੂੰ ਵੇਖ ਕੇ ਚੋਰ ਵੀ ਸਾਥ ਵੱਡ ਜਾਂਦੇ ਆ ਤੇ ਸਿਵਲ ਡ੍ਰੈਸ ਦੇ ਵਿੱਚ ਮੇਰੇ ਮੁਲਾਜ਼ਮ ਜਿਹੜੇ ਆ ਜਦੋਂ ਜਾਂਦੇ ਉਹਨਾਂ ਨੂੰ ਬਹੁਤ ਕਮਦਾਬੀ ਮਿਲਦੀ ਹੈ ਜਿਹੜਾ ਯੁੱਧ ਨਸ਼ਾ ਬੰਦ ਤੇ ਜਿਹੜੀ ਮੁਹਿੰਮ ਚਲਾਈ ਇਹਦੇ ਤਹਿਤ ਤੁਹਾਨੂੰ ਲੋਕਾਂ ਕੋਲੋਂ ਕਿਸ ਤਰ੍ਹਾਂ ਸਹਿਯੋਗ ਮਿਲਿਆ ਕੋਈ ਇਨਫੋਰਮੇਸ਼ਨ ਮਿਲ ਰਹੀ ਹੈ ਜੀ ਤੁਹਾਨੂੰ ਅ ਬਹੁਤ ਸਹਿਯੋਗ ਮਿਲ ਰਿਹਾ ਜੀ ਲੋਕਾਂ ਦਾ ਬਹੁਤ ਸਹਿਯੋਗ ਮਿਲ ਰਿਹਾ ਵਾ ਕੱਲ ਹੀ ਅਜੇ ਮਾਨਰੋਗ ਐਸਐਸਪੀ ਸਾਹਿਬ ਦੀ ਸੀਨੀਅਰ ਅਧਿਕਾਰੀਆਂ ਨਾਲ ਮੀਟਿੰਗ ਹੋਈ ਆ ਸਟੇਟ ਗਵਰਨਮੈਂਟ ਦੇ ਅਧਿਕਾਰੀਆਂ ਨਾਲ ਤੁਹਾਨੂੰ ਖੁਸ਼ੀ ਹੋਊਗੀ ਕਿ ਥੋੜੇ ਦਿਨਾਂ ਤੱਕ ਐਸਐਸਪੀ ਸਾਹਿਬ ਨੇ ਰეკਮੈਂਡ ਕਰ ਦਿੱਤਾ ਵਾ ਕਿ ਇੱਕ ਰੀਹੈਬਿਲ ਜੰਡਿਆਲੇ ਦੇ ਵਿੱਚ ਨਸ਼ਾ ਸ਼ਡਾਊ ਕੇਂਦਰ ਜਿਹੜਾ ਕਾਇਮ ਹੋ ਰਿਹਾ ਵਾ ਜਿੱਥੇ ਬੱਚਿਆਂ ਦਾ ਇਲਾਜ ਹੋਊਗਾ ਦੋ ਔਟ ਸੈਂਟਰ ਇੱਕ ਗਹਿਰੀ ਤੇ ਇੱਕ ਨਵਾਂ ਪਿੰਡ ਦੋ ਔਟ ਸੈਂਟਰ ਜਿਹੜੇ ਆ ਜਿਹੜੇ ਨਸ਼ੇ ਤੋਂ ਪੀੜਿਤ ਆ ਬਿਮਾਰ ਆ ਉਹਨਾਂ ਦਾ ਟ੍ਰੀਟਮੈਂਟ ਕਰਨ ਵਾਸਤੇ ਇਹ ਤਿੰਨ ਜਿਹੜੇ ਇੰਸਟੀਟਿਊਸ਼ਨ ਸਰਕਾਰ ਤੋਂ ਮਨਜ਼ੂਰ ਕਰਾਉਣ ਲਈ ਮਾਨਯੋਗ ਐਸਐਸਪੀ ਸਾਹਿਬ ਨੇ ਰეკਮੈਂਡ ਕੀਤੇ ਆ ਜਲਦੀ ਤੁਹਾਨੂੰ ਉਹਨਾਂ ਦਾ ਜਿਹੜਾ ਵਾ ਉਹ ਹੋਂਦ ਚ ਆਉਣ ਦੇ ਸੰਬੰਧੀ ਨਿਊਜ਼ ਮਿਲੂਗੀ ਤੇ ਉਹਦੇ ਨਾਲ ਬਹੁਤ ਜ਼ਿਆਦਾ ਜਿਹੜਾ ਵਾ ਜਿਹੜੇ ਨਸ਼ੇ ਤੋਂ ਗ੍ਰਸਤ ਵਿਅਕਤੀ ਆ ਉਹ ਆਪਣਾ ਟ੍ਰੀਟਮੈਂਟ ਕਰਾਉਣਗੇ ਤੇ ਜਿਹੜੇ ਨਸ਼ਾ ਤਸਕਰ ਆ ਉਹਨਾਂ ਦੀ ਦੁਕਾਨਦਾਰੀ ਬੰਦ ਹੋਏਗੀ ਇਹਦੇ ਨਾਲ ਜਿਕਾਰਾ ਤੁਹਾਨੂੰ ਜਿਹੜਾ ਨਸ਼ਾ ਨਸ਼ਾ ਤਸਕਰੀਆਂ ਜਿਹੜੇ ਪ੍ਰੋਬਲਮ ਆ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਬਿਲਕੁਲ ਉਹ ਆਇਡੈਂਟੀਫਾਈ ਹੋ ਰਹੀਆਂ ਵਾਂ ਉਹਦੇ 'ਚ ਨਿਸ਼ਾਨਦੀਆਂ ਮੀਰਮੈਂਟਸ ਹੋ ਰਹੀਆਂ ਵਾਂ ਪੰਚਾਇਤ ਡਿਪਾਰਟਮੈਂਟ ਤੇ ਰੈਵਨਿਊ ਡਿਪਾਰਟਮੈਂਟ ਜਿਹੜੀ ਆ ਉਹਦੇ ਨਾਲ ਸਾਡਾ ਲਗਾਤਾਰ ਤਾਲਮੇਲ ਆ ਉਹਨਾਂ ਨੂੰ ਵੀ ਨਿਰਦੇਸ਼ ਮਿਲੇ ਹੋਏ ਆ ਗਵਰਨਮੈਂਟ ਵੱਲੋਂ ਉਹਦੇ ਤੇ ਵੀ ਕੰਮ ਚੱਲ ਰਿਹਾ ਬਹੁਤ ਜਲਦੀ ਉਹ ਵੀ ਰਿਜ਼ਲਟ ਤੁਹਾਡੇ ਸਾਹਮਣ